ਹੈਲੋ ਹਾਂਜੀ, ਅੱਜ ਮੈਂ ਤੁਹਾਨੂੰ ਇਹ ਅੰਬੀ ਦੇ ਆਲੇ ਦੁਆਲੇ ਕਿਵੇਂ ਆਪਾਂ ਆਰੀ ਦੇ ਥ੍ਰੈਡ ਦੇ ਨਾਲ ਫਿਲ ਕਰਕੇ ਕਿਵੇਂ ਸੋਹਣਾ ਬਣਾ ਸਕਦੇ ਹਾਂ ਉਹ ਦਿਖਾਵਾਂਗੀ ਜੀ। ਸਭ ਤੋਂ ਪਹਿਲਾਂ ਜੀ ਆਪਾਂ ਆਰੀ ਲੈ ਲੈਣੀ ਆ, ਠੀਕ ਹੈ ਜੀ। ਇੱਦਾਂ ਨੀਚੇ ਆਪਾਂ ਨੋਟ ਲਗਾ ਕੇ ਜਾਂਦੀ ਗੱਠ ਦੇ ਦੇਣੀ ਆ ਨੀਚੇ ਆਪਾਂ ਇਹ ਥ੍ਰੈਡ ਨੂੰ। ਇਹ ਮੈਂ ਥ੍ਰੈਡ ਨਾ ਆਹ ਯੂਜ਼ ਕਰ ਰਹੀ ਹਾਂ ਇਹਨੂੰ ਆਲੇ ਦੁਆਲੇ ਉਹ ਕਰਨ ਲਈ, ਕਵਰ ਕਰਨ ਲਈ। ਇਹ ਦੇਖੋ, ਮੈਂ ਤੁਹਾਨੂੰ ਬਿਲਕੁਲ ਜ਼ੂਮ ਕਰਕੇ ਦਿਖਾ ਰਹੀ ਹਾਂ। ਮੇਰੀ ਸਿੱਪੀ ਲਗਾਈ ਹੋਈ ਹੈ ਨਾ। ਹੁਣ ਦੇਖੋ, ਇੰਨੀ ਕੁ ਦੂਰ ਦੂਰ ਆਪਾਂ ਇਹਨੂੰ ਨਾ ਫਿਲ ਕਰਾਂਗੇ, ਠੀਕ ਹੈ ਜੀ। ਨੀਚੇ ਆਪਾਂ ਥ੍ਰੈਡ ਕੱਢਿਆ ਹੈ ਨਾ, ਦੇਖੋ ਇਹਦੇ ਵਿੱਚ ਦੀ ਆਪਾਂ ਆਹ ਚੀਜ਼ ਵਿੱਚ ਦੀ ਪਾਉਣਾ ਹੈ ਨਾ। ਇਹਦੇ ਵਿੱਚ ਦੀ ਜਦੋਂ ਆਪਾਂ ਪਾ ਲਿਆ ਹੈ ਨਾ, ਮੈਂ ਤੁਹਾਨੂੰ ਬਿਲਕੁਲ ਹੌਲੀ ਹੌਲੀ ਦੱਸਦੀ ਹਾਂ। ਆਹ ਦੇਖੋ, ਆਹ ਕੱਢ ਲਿਆ ਨਾ ਆਪਾਂ। ਆਹ ਕੱਢਣ ਤੋਂ ਬਾਅਦ ਇਹਨੂੰ ਨਹੀਂ ਆਪਾਂ ਛੱਡਣਾ, ਇਹਦੇ ਵਿੱਚ ਦੀ ਆਪਾਂ ਇਹਨੂੰ ਫੇਰ ਨੀਚੇ ਲੈ ਕੇ ਜਾਣਾ ਆਰੀ ਨੂੰ, ਫਿਰ ਫੇਰ ਨੀਚੋਂ ਲੈ ਕੇ ਆਉਣਾ, ਫਿਰ ਫੇਰ ਨੀਚੋਂ ਹੀ ਖਿੱਚਣਾ ਆਪਾਂ। ਆਪਾਂ ਉੱਪਰੋਂ ਕੁਛ ਨਹੀਂ ਕਰਨਾ, ਬਸ ਉੱਪਰੋਂ ਆਪਾਂ ਸਿਰਫ ਖਿੱਚ, ਜਦੋਂ ਆਪਾਂ ਨੀਚੇ ਲੈ ਕੇ ਜਾਣੀ ਆ ਤਾਂ ਆਰੀ ਦੇ ਵਿੱਚ ਆਪਾਂ ਉਹ ਨੀਚੇ ਵਾਲਾ ਥ੍ਰੈਡ ਆ ਜਿਹੜਾ ਉਹ ਫਸਾ ਦੇਣਾ। ਉਹ ਕਿਵੇਂ ਫਸਾਉਣਾ, ਦੇਖੋ ਐ ਰੱਖਿਆ ਹੋਇਆ ਆਪਣਾ ਉਹ ਹੈ ਨਾ, ਆਪਾਂ ਆਹ ਉਂਗਲ ਦੇ ਆਲੇ ਦੁਆਲੇ ਇੱਦਾਂ ਲਪੇਟ ਲੈਣਾ ਜਿਹੜੇ ਅੰਗੂਠੇ ਦੇ ਨਾਲ ਦੀ ਹੁੰਦੀ ਆ। ਅਤੇ ਜਦੋਂ ਆਪਾਂ ਆਰੀ ਸਮਝ ਲਓ ਨੀਚੇ ਗਈ ਤਾਂ ਇਹਨਾਂ ਥ੍ਰੈਡ ਨੇ ਇਹਦੇ ਵਿੱਚ ਐਟੋਮੈਟਿਕ ਫਸ ਜਾਣਾ, ਆਪਾਂ ਉੱਪਰ ਖਿੱਚ ਲੈਣਾ, ਠੀਕ ਹੈ ਜੀ। ਅਤੇ ਇੱਧਰਲੀ ਚੀਚੀ ਅਤੇ ਇਹਦੇ ਉਂਗਲ ਦੇ ਵਿਚਾਲੇ ਅਤੇ ਇੱਧਰ ਅੰਗੂਠੇ ਆਹ ਉਂਗਲੀ 'ਤੇ ਆਪਾਂ ਲਪੇਟ ਲੈਣਾ ਥੋੜ੍ਹਾ ਜਿਹਾ ਥ੍ਰੈਡ। ਇੱਦਾਂ ਆਪਾਂ ਇਹਨੂੰ ਇੱਦਾਂ ਹਰੇਕ ਵਾਰ ਇੱਦਾਂ ਕਰਕੇ ਖਿੱਚ ਲੈਣਾ, ਠੀਕ ਹੈ। ਜਦੋਂ ਖਿੱਚਾਂਗੇ ਐਟੋਮੈਟਿਕ ਉੱਪਰ ਆ ਜਾਊ ਧਾਗਾ, ਤੁਸੀਂ ਟਰਾਈ ਕਰਕੇ ਦੇਖਿਓ। ਇਹ ਫੇਰ ਆਪਾਂ ਨੀਚੇ ਲੈ ਕੇ ਗਏ, ਥੋੜ੍ਹੀ ਥੋੜ੍ਹੀ ਦੂਰ ਹੀ ਆਪਾਂ ਨੀਚੋਂ ਹੀ ਖਿੱਚਣਾ ਆਪਾਂ ਧਾਗਾ, ਉੱਪਰੋਂ ਆਪਣਾ ਬਿਲਕੁਲ ਵੀ ਨਹੀਂ ਉਹ ਕਰਨਾ, ਸੇੜਨਾ, ਠੀਕ ਹੈ ਜੀ। ਨਾਲੇ ਜਿਹੜਾ ਮੇਰੇ ਚੈਨਲ 'ਤੇ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਫੁੱਲ ਵੀਡੀਓ ਦੇਖੋ, ਫੇਰ ਹੀ ਤੁਹਾਨੂੰ ਪਤਾ ਲੱਗੂਗਾ ਮੇਰੀ ਇਹ ਕਰੀ ਹੋਈ ਜਿਹੜੀ ਆਲੇ ਦੁਆਲੇ ਕਿੰਨਾ ਵਧੀਆ ਲੱਗਦੀ ਆ। ਇਹ ਤੋਂ ਬਿਨਾਂ ਜੀ ਵਧੀਆ ਨਹੀਂ ਲੱਗਦਾ ਹੈਗਾ। ਜੇ ਆਪਾਂ ਇਕੱਲੀ ਸਿੱਪੀ ਲਗਾ ਦਿੰਦੇ ਆ ਆਲੇ ਦੁਆਲੇ, ਆਪਾਂ ਇਹਨੂੰ ਨਹੀਂ ਟਰੇਸ ਕਰਦੇ, ਫਿਰ ਇਹ ਵਧੀਆ ਨਹੀਂ ਲੱਗਦੀ ਹੈਗੀ, ਠੀਕ ਹੈ ਜੀ। ਇਹ ਦੇਖੋ, ਉਹਦੇ ਵਿੱਚ ਦੀ ਆਪਾਂ ਬਸ ਕੱਢ ਕੇ ਆਹ ਦੇਖੋ ਆਹ ਗਾ ਨਾ, ਇਹਦੇ ਵਿੱਚ ਦੀ ਆਪਾਂ ਇੱਥੋਂ ਦੀ ਥੋੜ੍ਹੀ ਕੁ ਦੂਰ ਰੱਖ ਕੇ ਨੀਚੇ ਲੈ ਕੇ ਗਏ ਆਰੀ ਨੀਚੇ ਆਪਣੇ, ਜਿਵੇਂ ਮੈਂ ਤੁਹਾਨੂੰ ਦੱਸਿਆ ਉਵੇਂ ਕਰਕੇ ਰੱਖਣਾ ਅਤੇ ਉੱਪਰੋਂ ਧਾਗਾ ਖਿੱਚ ਲਿਆ, ਨੀਚੋਂ ਫੇਰ ਧਾਗਾ ਖਿੱਚ ਲਿਆ ਆਪਾਂ, ਫਿਰ ਫੇਰ ਇਹਦੇ ਨੀਚੇ ਲੈ ਕੇ ਗਏ ਅਤੇ ਆਹ ਚੀਜ਼ ਉੱਪਰ ਖਿੱਚ ਲਈ, ਠੀਕ ਆ। ਉੱਪਰੋਂ ਨਹੀਂ ਆਪਾਂ ਕੋਈ ਵੀ ਧਾਗਾ ਜਾਂਦੀ ਉਹ ਕਰਨਾ, ਨੀਚੋਂ ਜਦੋਂ ਆਪਾਂ ਖਿੱਚਾਂਗੇ ਧਾਗਾ ਆਟੋਮੈਟਿਕ ਟਾਈਟ ਹੁੰਦਾ ਜਾਂਦਾ ਇਹ, ਠੀਕ ਹੈ ਜੀ। ਆਰੀ 'ਚ ਬਾਹਲਾ ਜ਼ਿਆਦਾ ਵੀ ਨਹੀਂ ਫਸਾਉਣਾ, ਕਈ ਵਾਰ ਟੁੱਟ ਜੀ ਜਾਂਦਾ ਹੁੰਦਾ ਗਾ। ਨਾਲ ਹੀ ਮੇਰੀ ਵੀਡੀਓ ਨੂੰ ਕਮੈਂਟ ਕਰਕੇ ਦੱਸਿਆ ਕਰੋ ਜੀ ਕਿੱਦਾਂ ਦੀ ਲੱਗਦੀ ਆ। ਮੈਂ ਤੁਹਾਨੂੰ ਬਿਲਕੁਲ ਜ਼ੂਮ ਕਰਕੇ ਦਿਖਾ ਰਹੀ ਹਾਂ ਇਹ। ਇਹ ਦੇਖੋ, ਥੋੜ੍ਹੀ ਥੋੜ੍ਹੀ ਦੂਰ ਹੀ ਆਪਾਂ ਇਹਨੂੰ ਨਾ ਇੱਦਾਂ ਲਗਾਉਂਦੇ ਜਾਣਾ। ਤੁਹਾਨੂੰ ਮੈਂ ਸਾਰੀ ਕਵਰ ਕਰਕੇ ਦਿਖਾਉਂਗੀ ਇਹ ਕਿੱਦਾਂ ਦੀ ਲੱਗਦੀ ਹੈ, ਠੀਕ ਹੈ ਜੀ। ਇੱਦਾਂ ਹੀ ਆਪਾਂ ਇਹਨੂੰ ਪ੍ਰੋਪਰ ਪੂਰੀ ਨੂੰ ਕਵਰ ਕਰਦੇ ਜਾਣਾ ਐਵੇਂ, ਠੀਕ ਹੈ ਜੀ।
ਥੋੜ੍ਹੀ ਥੋੜ੍ਹੀ ਦੂਰ ਐ ਨੀਚੇ ਆਰੀ ਲੈ ਜਾਣੀ ਆਪਾਂ, ਐਂ ਜਦੋਂ ਕੱਢਣੀ ਆ ਤਾਂ ਆਹ ਜਿਹੜਾ ਆਹ ਗਾ ਆਹ ਨਾ, ਇਹਦੇ ਵਿੱਚ ਦੀ ਆਪਾਂ ਐਂ ਲੰਘਾ ਲੈਣੀ ਆ, ਠੀਕ ਹੈ ਜੀ। ਆਰੀ ਦਾ ਮੂੰਹ ਹਮੇਸ਼ਾ ਐਂ ਰੱਖਣਾ, ਠੀਕ ਹੈ ਜੀ। ਜਦੋਂ ਆਪਾਂ ਘੁਮਾਵਾਂਗੇ ਨੀਚੋਂ ਹੈ ਨਾ, ਉਹ ਆਟੋਮੈਟਿਕ ਫਸ ਜੂਗਾ ਜੀ ਇਹਦੇ 'ਚ, ਠੀਕ ਹੈ ਜੀ। ਇਹਦੇ ਵਿੱਚ ਦੀ ਜਦੋਂ ਆਪਾਂ ਕੱਢਾਂਗੇ, ਤੁਸੀਂ ਟਰਾਈ ਕਰਕੇ ਦੇਖਿਓ ਇੱਕ ਵਾਰੀ, ਬਹੁਤ ਛੇਤੀ ਇਹਦੇ ਵਿੱਚ ਦੀ ਨਿਕਲ ਆਉਂਦਾ ਜੀ। ਬਹੁਤ ਸਿੱਖ ਜਾਂਦੇ ਹੋ ਤੁਸੀਂ ਛੇਤੀ, ਤੁਸੀਂ ਬਹੁਤ ਛੇਤੀ ਝਟਪਟ ਆਪਦਾ ਸੂਟ ਹੀ ਰੈਡੀ ਘਰੇ ਕਰ ਤਿਆਰ ਕਰ ਸਕਦੇ ਹੋ, ਠੀਕ ਹੈ ਜੀ। ਜੇਕਰ ਮੈਂ ਸਿੱਪੀ ਕਿਵੇਂ ਲਗਾਈ ਉਹ ਵੀ ਦੇਖਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਮੈਨੂੰ ਦੱਸ ਦਿਓ, ਉਹ ਵੀ ਮੈਂ ਤੁਹਾਨੂੰ ਦੱਸ ਸਕਦੀ ਹਾਂ ਜੀ, ਠੀਕ ਆ। ਜਾਂ ਕੋਈ ਮੋਤੀ ਵਗੈਰਾ ਜਾਂ ਕੁਛ ਹੋਰ ਕਿਵੇਂ ਲਗਾਉਣਾ, ਕਿਵੇਂ ਗੰਢ ਵਗੈਰਾ ਲਾਉਣੀ ਹੈ, ਮੈਂ ਤੁਹਾਨੂੰ ਦੱਸ ਸਕਦੀ ਹਾਂ ਜੀ, ਠੀਕ ਆ। ਲਾਸਟ 'ਤੇ ਤੁਹਾਨੂੰ ਮੈਂ ਵੈਸੇ ਦਿਖਾਉਂਗੀ ਕਿ ਗੰਢ ਕਿਵੇਂ ਲੱਗਦੀ ਹੈ, ਠੀਕ ਹੈ ਜੀ। ਆਪਾਂ ਪ੍ਰੋਪਰ ਮੋਤੀ ਨੂੰ ਜਿਹੜੀ ਇਹ ਸਿੱਪੀ ਆ ਉਹਨੂੰ ਆਲੇ ਦੁਆਲੇ ਲੀਕ ਲੈਣਾ ਇਹਦੇ ਨਾਲ, ਠੀਕ ਹੈ ਜੀ। ਫਿਰ ਬਹੁਤ ਵਧੀਆ ਬਣ ਕੇ ਰੈਡੀ ਹੁੰਦੀ ਹੈ। ਨਾਲੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਜੇਕਰ ਮੇਰੀ ਵੀਡੀਓ ਤੇ ਕੋਈ ਨਵਾਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਇੱਦਾਂ ਹੀ ਆਪਾਂ ਦੇਖ ਲਓ ਹੈ ਨਾ, ਮਿੰਟ ਲੱਗਿਆ ਨਾ ਕਿੰਨਾ, ਮੈਂ ਬਿਲਕੁਲ ਵੀ ਨਹੀਂ ਦੇਖ ਲਓ ਹੈ ਨਾ ਲੰਘਾਇਆ ਹੈਗਾ, ਤੁਹਾਨੂੰ ਕੱਲਾ ਕੱਲਾ ਸਟੈਪ ਹੌਲੀ ਹੌਲੀ ਦੱਸਿਆ ਵੀ ਕਿਵੇਂ ਬਣਦਾ। ਤੁਸੀਂ ਘੱਟੋ ਘੱਟ ਦਸ ਕੁ ਦਿਨਾਂ ਵਿੱਚ ਜੇ ਹੈਵੀ ਹੈਵੀ ਥੋੜ੍ਹਾ ਜਿਹਾ ਸੂਟ ਕੱਢਣਾ ਤਾਂ ਆਰੀ ਨਾਲ ਆਪਦਾ ਸੂਟ ਆਪ ਕੱਢ ਸਕਦੇ ਹੋ ਜੀ, ਪ੍ਰੋਪਰ ਟਾਈਮ ਦੇ ਕੇ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਨੋਟ ਲਗਾਉਣੀ ਦੱਸਿਆ। ਦੇਖੋ ਜਿਵੇਂ ਆਪਾਂ ਆਹ ਥਰੈਡ ਖਿੱਚ ਲਿਆ, ਠੀਕ ਹੈ। ਜਿਹੜਾ ਆਪਣਾ ਪਹਿਲਾਂ ਵਾਲਾ ਥਰੈਡ ਆ ਉਹਦਾ ਉਹਦਾ ਜਿਹੜਾ ਥਰੈਡ ਆ ਉਹ ਆ ਨੀਚੇ ਆ, ਉਹਦੇ ਵਿੱਚ ਆਪਾਂ ਇੱਦਾਂ ਪਾ ਲੈਣੀ ਆ, ਠੀਕ ਹੈ ਜੀ, ਆਰੀ, ਅਤੇ ਨੀਚੇ ਵਾਲਾ ਥਰੈਡ ਆਪਾਂ ਖਿੱਚ ਦੇਣਾ। ਜਿਹੜਾ ਆਪਣਾ ਪਹਿਲਾਂ ਵਾਲਾ ਥਰੈਡ ਆ, ਮੈਂ ਤੁਹਾਨੂੰ ਦੁਬਾਰੇ ਫੇਰ ਦਿਖਾ ਕੇ ਦਿਖਾਉਂਦੀ। ਦੇਖੋ ਆਹ ਆਪਾਂ ਐਂ ਕਰ ਲਿਆ, ਕੱਢ ਲਈ ਹੈ ਨਾ, ਠੀਕ ਹੈ ਜੀ। ਦੁਬਾਰੇ ਫੇਰ ਆਪਾਂ ਇਹਨੂੰ ਇੱਥੋਂ ਹੀ ਲੈ ਜਾ ਕੇ ਇੱਥੋਂ ਕੱਢ ਲਈ ਹੈ ਨਾ, ਕੱਢ ਲਈ। ਹੁਣ ਜਿਹੜਾ ਆਪਣਾ ਪਹਿਲਾਂ ਵਾਲਾ ਥਰੈਡ ਆ, ਧਿਆਨ ਨਾਲ ਦੇਖੋ, ਜਿਹੜਾ ਆਪਣਾ ਪਹਿਲਾਂ ਵਾਲਾ ਥਰੈਡ ਆ ਉਹ ਆ ਸੀ, ਠੀਕ ਆ। ਹੁਣ ਮੈਂ ਇਹਦੇ ਵਿੱਚ ਦੀ ਰੱਖ ਕੇ ਇੱਦਾਂ ਇਹਦੇ ਵਿੱਚ ਦੀ ਲੰਘਾਉਂਗੀ, ਦੇਖਿਓ ਆਹ ਵਿੱਚ ਦੀ ਲੰਘਾ ਲਿਆ ਨਾ, ਆਹ ਦੇਖੋ ਨੋਟ ਲੱਗ ਗਈ। ਹੁਣ ਇਹਨੂੰ ਚਾਹੇ ਥੱਲੇ ਤੁਸੀਂ ਕਿੰਨਾ ਮਰਜ਼ੀ ਖਿੱਚੀ ਜਾਇਓ, ਇਹ ਖੁੱਲ੍ਹਦਾ ਨਹੀਂ ਹੈਗਾ ਜਦੋਂ ਲੋਕ ਲੱਗ ਜਾਂਦਾ। ਇਹ ਹਰੇਕ 'ਤੇ ਜਿਵੇਂ ਇੱਕ ਇੱਦਾਂ ਆਪਾਂ ਉੱਪਰ ਦੀ ਕਵਰ ਕਰਤਾ, ਇੱਥੇ ਲੋਕ ਲਗਾਤਾ, ਆਹ ਸਟਾਰ ਬਣਾ ਤਾ, ਇਹਨੂੰ ਲੋਕ ਲਾਤਾ, ਇੱਦਾਂ ਹਰੇਕ ਦਾ ਲੋਕ ਲਾਉਣਾ ਜ਼ਰੂਰੀ ਆ, ਕਿਉਂਕਿ ਨਹੀਂ ਜਦੋਂ ਇੱਕ ਉੱਧੜਦਾ ਫਿਰ ਸਾਰੇ ਹੀ ਉੱਧੜ ਜਾਂਦੀ ਆ। ਜੇਕਰ ਅਦਰਵਾਈਜ਼ ਇੱਕ ਉੱਧੜੂਗਾ ਵੀ ਤਾਂ ਉੱਧੜਦਾ ਤਾਂ ਹੈ ਨਹੀਂ, ਕਿਉਂਕਿ ਜਦੋਂ ਆਪਣਾ ਲੋਕ ਲਾਇਆ ਹੁੰਦਾ ਬਿਲਕੁਲ ਵੀ ਨਹੀਂ ਉੱਧੜਦਾ ਹੈਗਾ, ਫਿਰ ਉਹਦੇ ਨਾਲ ਸੇਫ ਹੋ ਜਾਂਦੀ ਹੈ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਣਾ ਜੀ, ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ, ਅਗਲੀ ਵੀਡੀਓ ਨੂੰ ਮਿਲਾਂਗੇ। ਧੰਨਵਾਦ ਜੀ।